ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। Crime Branch ਦੀ ਟੀਮ ਨੇ ਦੋ ਨੌਜਵਾਨਾਂ ਨੂੰ 30 ਕਿਲੋ ਗਾਂਜੇ ਦੇ ਨਾਲ ਗ੍ਰਿਫਤਾਰ ਕਰ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। Crime Branch ਦੇ ਡੀਐਸਪੀ ਉਦੇਪਾਲ ਸਿੰਘ ਤੇ ਇੰਸਪੈਕਟਰ ਅਸ਼ੋਕ ਕੁਮਾਰ ਦੀ ਸੁਪਰਵਿਜ਼ਨ ਵਿੱਚ ਸਬ ਇੰਸਪੈਕਟਰ ਨੀਰਜ ਕੁਮਾਰ ਹੋਰ ਪੁਲਿਸ ਟੀਮ ਨਾਲ ਇੰਡਸਟਰੀ ਏਰੀਆ ਥਾਣੇ ਦੇ ਏਰੀਏ 'ਚ ਗਸ਼ਤ ਕਰ ਰਹੀ ਸੀ, ਪੈਟਰੋਲਿੰਗ ਕਰ ਰਹੀ ਸੀ। ਇਸੇ ਦੌਰਾਨ ਪੁਲਿਸ ਜਦੋਂ ਪਿੰਡ ਦੜੂਆ ਦੇ ਸ਼ਮਸ਼ਾਨ ਘਾਟ ਨੇੜੇ ਪਹੁੰਚੀ ਤਾਂ ਇੱਕ ਸ਼ਖਸ ਆਪਣੇ ਹੱਥ ਵਿੱਚ ਕੱਟਾ ਲੈ ਕੇ ਜਾ ਰਿਹਾ ਸੀ। ਪੁਲਿਸ ਨੇ ਸ਼ੱਕ ਦੇ ਬਿਨਾਂ ਤੇ ਉਹਨੂੰ ਰੋਕਿਆ ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਹਦੇ ਕੋਲੋਂ 20 ਕਿਲੋ 342 ਗ੍ਰਾਮ ਗਾਂਜਾ ਬਰਾਮਦ ਹੋਇਆ। ਪੁੱਛਗਿੱਛ ਦੇ ਦੌਰਾਨ ਉਸ ਦੀ ਪਛਾਣ ਉੜੀਸਾ ਦੇ ਜ਼ਿਲ੍ਹਾ ਗਾਜਾਪੱਤੀ ਦੇ ਰਹਿਣ ਵਾਲੇ ਅਨੀਲ ਸਵੈਨ ਉਰਫ ਚੰਦਨ, ਉਮਰ 26 ਸਾਲ ਵਜੋਂ ਹੋਈ ਹੈ ਤੇ ਪੁਲਿਸ ਨੇ ਉਸ ਦੀ ਨਿਸ਼ਾਨਦੇਹੀ ਤੇ ਸਵਰਾਜ ਨਗਰ ਖਰੜ ਦਾ ਰਹਿਣ ਵਾਲਾ ਰਾਹੁਲ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹਦੀ ਉਮਰ 28 ਸਾਲ ਹੈ ਤੇ ਉਹ ਮੂਲ ਰੂਪ ਦਾ ਪਾਣੀਪਤ ਦਾ ਰਹਿਣ ਵਾਲਾ ਹੈ ਤੇ ਪੁਲਿਸ ਨੇ ਉਹਦੇ ਕੋਲੋਂ 9.5 ਕਿਲੋ ਗਾਂਜਾ ਜਿਹੜਾ ਕੀ ਹੈ ਬਰਾਮਦ ਕਰ ਲਿਆ ਹੈ। Crime Branch ਦੀ ਟੀਮ ਵੱਲੋਂ ਦੱਸਿਆ ਗਿਆ ਹੈ ਕਿ ਪੁਲਿਸ ਨੇ ਕੁੱਲ 30 ਕਿਲੋ ਦੇ ਕਰੀਬ ਜਿਹੜਾ ਗਾਂਜਾ ਬਰਾਮਦ ਕੀਤਾ ਹੈ ਤੇ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਕਿ ਅਨੀਲ ਸਵੈਨ ਉਰਫ ਚੰਦਨ ਇਹ ਉੜੀਸਾ ਦੇ ਜੰਗਲ ਏਰੀਆ 'ਚੋਂ ਗਾਂਜਾ ਲਿਆਂਦਾ ਸੀ ਤੇ ਉਸ ਤੋਂ ਬਾਅਦ ਇਹ ਗਾਂਜਾ punjab, ਹਰਿਆਣਾ, Chandigarh, delhi ਸਮੇਤ ਕਈ ਹੋਰ ਇਲਾਕਿਆਂ 'ਚ ਵੀ ਸਪਲਾਈ ਕੀਤਾ ਜਾਂਦਾ ਸੀ। ਤੇ ਪੁੱਛਗਿੱਛ 'ਚ ਹੋਰ ਵੀ ਕਈ ਅਹਿਮ ਜਾਣਕਾਰੀ ਮਿਲੀ ਹੈ ਕਿ ਵੀ ਜਿਹੜਾ ਟਰੋਲੀ ਬੈਗ ਹੁੰਦਾ ਉਹਦੇ ਵਿੱਚ ਇਹ ਲੈ ਕੇ ਆਉਂਦੇ ਸੀ ਗਾਂਜਾ ਤੇ ਕਈ ਜਿਹੜੀ ਨੌਜਵਾਨ ਲੜਕੀਆਂ ਤੇ ਲੜਕੇ ਵੀ ਇਹਦੇ 'ਚ ਸ਼ਾਮਲ ਹੈ, ਜਿਹੜੇ ਕਿ ਟ੍ਰੇਨ ਦੇ ਜ਼ਰੀਏ ਆਉਂਦੇ ਸੀ Chandigarh ਤੇ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਇਹ ਗਾਂਜਾ ਸਪਲਾਈ ਹੁੰਦਾ ਸੀਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। Crime Branch ਦੀ ਟੀਮ ਨੇ ਦੋ ਨੌਜਵਾਨਾਂ ਨੂੰ 30 ਕਿਲੋ ਗਾਂਜੇ ਦੇ ਨਾਲ ਗ੍ਰਿਫਤਾਰ ਕਰ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। Crime Branch ਦੇ ਡੀਐਸਪੀ ਉਦੇਪਾਲ ਸਿੰਘ ਤੇ ਇੰਸਪੈਕਟਰ ਅਸ਼ੋਕ ਕੁਮਾਰ ਦੀ ਸੁਪਰਵਿਜ਼ਨ ਵਿੱਚ ਸਬ ਇੰਸਪੈਕਟਰ ਨੀਰਜ ਕੁਮਾਰ ਹੋਰ ਪੁਲਿਸ ਟੀਮ ਨਾਲ ਇੰਡਸਟਰੀ ਏਰੀਆ ਥਾਣੇ ਦੇ ਏਰੀਏ 'ਚ ਗਸ਼ਤ ਕਰ ਰਹੀ ਸੀ, ਪੈਟਰੋਲਿੰਗ ਕਰ ਰਹੀ ਸੀ। ਇਸੇ ਦੌਰਾਨ ਪੁਲਿਸ ਜਦੋਂ ਪਿੰਡ ਦੜੂਆ ਦੇ ਸ਼ਮਸ਼ਾਨ ਘਾਟ ਨੇੜੇ ਪਹੁੰਚੀ ਤਾਂ ਇੱਕ ਸ਼ਖਸ ਆਪਣੇ ਹੱਥ ਵਿੱਚ ਕੱਟਾ ਲੈ ਕੇ ਜਾ ਰਿਹਾ ਸੀ। ਪੁਲਿਸ ਨੇ ਸ਼ੱਕ ਦੇ ਬਿਨਾਂ ਤੇ ਉਹਨੂੰ ਰੋਕਿਆ ਤੇ ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਹਦੇ ਕੋਲੋਂ 20 ਕਿਲੋ 342 ਗ੍ਰਾਮ ਗਾਂਜਾ ਬਰਾਮਦ ਹੋਇਆ। ਪੁੱਛਗਿੱਛ ਦੇ ਦੌਰਾਨ ਉਸ ਦੀ ਪਛਾਣ ਉੜੀਸਾ ਦੇ ਜ਼ਿਲ੍ਹਾ ਗਾਜਾਪੱਤੀ ਦੇ ਰਹਿਣ ਵਾਲੇ ਅਨੀਲ ਸਵੈਨ ਉਰਫ ਚੰਦਨ, ਉਮਰ 26 ਸਾਲ ਵਜੋਂ ਹੋਈ ਹੈ ਤੇ ਪੁਲਿਸ ਨੇ ਉਸ ਦੀ ਨਿਸ਼ਾਨਦੇਹੀ ਤੇ ਸਵਰਾਜ ਨਗਰ ਖਰੜ ਦਾ ਰਹਿਣ ਵਾਲਾ ਰਾਹੁਲ ਨੂੰ ਵੀ ਗ੍ਰਿਫਤਾਰ ਕਰ ਲਿਆ, ਜਿਹਦੀ ਉਮਰ 28 ਸਾਲ ਹੈ ਤੇ ਉਹ ਮੂਲ ਰੂਪ ਦਾ ਪਾਣੀਪਤ ਦਾ ਰਹਿਣ ਵਾਲਾ ਹੈ ਤੇ ਪੁਲਿਸ ਨੇ ਉਹਦੇ ਕੋਲੋਂ 9.5 ਕਿਲੋ ਗਾਂਜਾ ਜਿਹੜਾ ਕੀ ਹੈ ਬਰਾਮਦ ਕਰ ਲਿਆ ਹੈ। Crime Branch ਦੀ ਟੀਮ ਵੱਲੋਂ ਦੱਸਿਆ ਗਿਆ ਹੈ ਕਿ ਪੁਲਿਸ ਨੇ ਕੁੱਲ 30 ਕਿਲੋ ਦੇ ਕਰੀਬ ਜਿਹੜਾ ਗਾਂਜਾ ਬਰਾਮਦ ਕੀਤਾ ਹੈ ਤੇ ਪੁੱਛਗਿੱਛ ਦੇ ਦੌਰਾਨ ਸਾਹਮਣੇ ਆਇਆ ਕਿ ਅਨੀਲ ਸਵੈਨ ਉਰਫ ਚੰਦਨ ਇਹ ਉੜੀਸਾ ਦੇ ਜੰਗਲ ਏਰੀਆ 'ਚੋਂ ਗਾਂਜਾ ਲਿਆਂਦਾ ਸੀ ਤੇ ਉਸ ਤੋਂ ਬਾਅਦ ਇਹ ਗਾਂਜਾ punjab, ਹਰਿਆਣਾ, Chandigarh, delhi ਸਮੇਤ ਕਈ ਹੋਰ ਇਲਾਕਿਆਂ 'ਚ ਵੀ ਸਪਲਾਈ ਕੀਤਾ ਜਾਂਦਾ ਸੀ। ਤੇ ਪੁੱਛਗਿੱਛ 'ਚ ਹੋਰ ਵੀ ਕਈ ਅਹਿਮ ਜਾਣਕਾਰੀ ਮਿਲੀ ਹੈ ਕਿ ਵੀ ਜਿਹੜਾ ਟਰੋਲੀ ਬੈਗ ਹੁੰਦਾ ਹੈ, ਉਹਦੇ ਵਿੱਚ ਇਹ ਲੈ ਕੇ ਆਉਂਦੇ ਸੀ ਗਾਂਜਾ ਤੇ ਕਈ ਜਿਹੜੀ ਨੌਜਵਾਨ ਲੜਕੀਆਂ ਤੇ ਲੜਕੇ ਵੀ ਇਹਦੇ 'ਚ ਸ਼ਾਮਲ ਹੈ, ਜਿਹੜੇ ਕਿ ਟ੍ਰੇਨ ਦੇ ਜ਼ਰੀਏ ਆਉਂਦੇ ਸੀ Chandigarh ਤੇ ਉਸ ਤੋਂ ਬਾਅਦ ਅੱਗੇ ਤੋਂ ਅੱਗੇ ਇਹ ਗਾਂਜਾ ਸਪਲਾਈ ਹੁੰਦਾ ਸੀਗਾ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।